ਬਈ ਕੁੜੀਆਂ ਐਵੇਂ ਨਹੀਂ ਕਹਿੰਦੀਆਂ ਵੀ ਸਾਨੂੰ ਕ੍ਰੇਜ਼ੀ ਬੁਟੀਕ ਨੇ ਕ੍ਰੇਜ਼ੀ ਕੀਤਾ। ਆਹ ਚੀਜ਼ਾਂ ਚੈੱਕ ਕਰ ਲਓ
ਕੰਮ ਚੈੱਕ ਕਰ ਲਓ ਜੀ, ਆਹ ਆਣੀਆਂ ਬਾਹਾਂ ਆਣਾ, ਘੇਰੇ ਦੀ ਕਢਾਈ, ਸਾਰਾ ਕੋਰੇ ਦਾ ਕੰਮ ਜਿਹੜਾ ਵਿਆਹ ਵਾਲੇ ਲਹਿੰਗਿਆਂ ਤੇ ਹੁੰਦਾ ਨਾ, ਸਾਰਾ ਉਹੀ ਕੰਮ ਆ ਜੀ। ਆਹ ਆਣੀ ਨਾਲ ਸਲਵਾਰ ਦੇ ਕਢਾਈ ਜੀ, ਆਪਾਂ ਲਹਿੰਗਿਆਂ ਨੂੰ ਸੂਟਾਂ 'ਚ ਕਨਵਰਟ ਕੀਤਾ।
ਬਈ, ਦੇਖੋ ਲਗਜ਼ਰੀ,
ਇਹ ਜਿੱਦਾਂ ਮੁੰਡੇ ਦੀ ਮਾਂ ਨੇ, ਕੁੜੀ ਦੀ ਮਾਂ ਨੇ ਪਿੰਕ ਸੂਟ ਪਾਣਾ ਹੁੰਦਾ ਜੀ ਸ਼ਗਨਾਂ ਤੇ, ਇਹੋ ਚੀਜ਼ਾਂ ਜੀ। ਸਾਰਾ ਘੇਰੇ ਦੇ ਕੰਮ ਆਊਗਾ, ਚਮ ਚਮ ਕਰਦਾ, ਬਾਹਾਂ ਨਾਲ ਭਾਰੀਆਂ, ਸਲਵਾਰ ਨਾਲ ਭਾਰੀ, ਨਾਲ ਚੁੰਨੀਆਂ ਚੈੱਕ ਕਰੋ ਜੀ। Light shade, pastel shade, dark shade, ਹਰ ਤਰ੍ਹਾਂ ਦੇ ਕਲਰ ਮਿਲ ਜੂਗੇ ਜੀ।
ਕੋਈ ਨਿਊਜ਼ੀਲੈਂਡ, ਕੋਈ ਆਸਟ੍ਰੇਲੀਆ ਤੋਂ। ਆ ਦੇਖੋ, ਚੀਜ਼ਾਂ ਚੈੱਕ ਕਰ ਲਓ।
ਕੁੜੀ ਦੀ ਭੈਣ ਨੇ ਪਾਣਾ ਵਾ, ਕੁੜੀ ਦੀ ਸਹੇਲੀ ਨੇ ਪਾਣਾ ਵਾ, ਇਹ ਉਹ ਚੀਜ਼ਾਂ ਵਾ ਜੀ।
ਜਿਹੜੇ ਕਹਿੰਦੇ ਵੀ ਸਾਨੂੰ ਲਗਜ਼ਰੀ ਚੀਜ਼ਾਂ ਪਸੰਦ ਆ, ਲਗਜ਼ਰੀ ਗੱਡੀਆਂ ਪਸੰਦ ਆ, ਦੇਖੋ ਇਹ B M W, Audi ਗੱਡੀਆਂ ਵਰਗੇ ਭਾਰੇ ਭਾਰੇ ਚੀਜ਼ਾਂ ਆ। ਮੈਂ ਕਿਹਾ ਦਾਦੀ ਨਾਨੀ ਦੀ ਵੀ ਟੌਰਾਂ ਕੱਢਾਂਗੇ ਯਾਰ, ਉਹ ਵੀ ਐਕਟਰੀਆਂ ਨਾਲੋਂ ਯਾਰ ਮਾਤ ਪਾਉਣਗੇ। ਲੱਗੂਗੀ ਵੀ ਸਾਡੀ ਨੱਬੇ ਸਾਲ ਦੀ ਬੇਬੇ ਵੀ ਅੱਜ ਤੀਹ ਸਾਲ ਦੀ ਲੱਗ ਰਹੀ ਹੈ। ਡੰਮੀ ਤੇ ਲਾ ਕੇ ਬਾਰਾਂ ਸੌ ਰੁਪਈਆ, ਪਰ ਸਾਡੇ ਕੋਲ ਤੁਹਾਨੂੰ ਮਿਲਣਾ ਸਿਰਫ
ਸਾਢੇ ਛੇ ਸੌ ਰੁਪਏ ਦਾ। ਲਓ ਜੀ, ਰੇਟ ਇਹਦਾ ਜਿੱਦਾਂ ਮਾਰਕੀਟ 'ਚ ਦੋ ਦੋ ਹਜ਼ਾਰ ਰੁਪਏ ਮੰਗੀ ਜਾਂਦੇ, ਤੁਹਾਨੂੰ ਆਪਾਂ ਦੇ ਦੇਣਾ ਗਿਆਰਾਂ ਸੌ ਰੁਪਏ। ਤਿੰਨ ਹਜ਼ਾਰ ਚਾਰ ਹਜ਼ਾਰ ਵਾਲੀ ਹੈਗੀ ਇਹ ਚੀਜ਼ ਜੀ, ਇਹ ਆਪਾਂ ਦੇ ਦੇਣੀ ਸਿਰਫ ਆਪਣੇ ਵੀਡੀਓ ਦੇਖਣ ਨੂੰ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਦੀ।
ਹੂੰ ਤੇ ਡਿਜ਼ਾਈਨ ਵੈਰਾਈਟੀਆਂ ਤੁਹਾਨੂੰ ਬਹੁਤ ਸੋਹਣੀਆਂ ਮਿਲਣੀਆਂ। ਦੋ ਹਜ਼ਾਰ ਰੁਪਏ ਦੇ ਵਿੱਚ ਕੋਈ ਸਟਿਚਿੰਗ ਨਹੀਂ ਦਿੰਦਾ। ਜਿਹੜੇ ਰੈਂਟ ਆ ਪੱਚੀ ਪੱਚੀ ਸੌ, ਬਾਜ਼ਾਰ 'ਚ ਪੰਤਾਲੀ ਪੰਤਾਲੀ ਸੌ ਰੁਪਏ ਦਾ, ਪੰਜ ਹਜ਼ਾਰ ਦਾ ਵਿਕਦਾ, ਦੋ ਹਜ਼ਾਰ ਰੁਪਏ ਦੇ ਵਿੱਚ। ਆ ਦੇਖੋ ਮਦਰ ਐਂਡ ਡਾਟਰ, ਜਿੱਦਾਂ ਦੀ ਧੀ ਆ ਉਦਾਂ ਦੀ ਮਾਂ, ਮਤਲਬ ਮਦਰ ਡਾਟਰ ਲਈ ਬਹੁਤ। ਜਿਹੜਾ ਇੱਕ ਲੱਖ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਆ ਕੇ ਲੈਣਾ, ਸੇਮ ਕੁਆਲਿਟੀ ਉਦੋਂ ਵਧੀਆ ਹੋ ਸਕਦੀ ਆ, ਪਰ ਇੱਕ ਲੱਖ ਦਾ ਕੱਪੜਾ ਦਵਾਂਗੇ ਤੀਹ ਹਜ਼ਾਰ ਰੁਪਏ ਤੁਹਾਨੂੰ।
ਲਓ ਜੀ, ਸਿਰਫ ਵੈਡਿੰਗ ਸੂਟ ਹੈ ਸਿਰਫ ਤੇ ਸਿਰਫ ਪੱਚੀ ਸੌ ਰੁਪਏ ਦੀ ਰੇਂਜ 'ਚ, ਚੁੰਨੀ ਚਾਰੇ ਪਾਸੇ ਕਢਾਈ। ਭੈਣ ਨੇ ਵੈਡਿੰਗ ਸੂਟ ਲੈਣਾ ਹੋਵੇ, ਇਹ ਆਪਾਂ ਇੱਕ ਸਿਰਫ ਡਿਜ਼ਾਈਨ ਦਿਖਾਇਆ, ਇਹ 'ਚ ਲੱਖਾਂ ਡਿਜ਼ਾਈਨ ਹੋਰ ਮਿਲ ਜੂਗੇ ਜੀ। ਇਹ ਵੀ ਆਪਾਂ ਦੇ ਦੇਣਾ ਸਿਰਫ ਤੇ ਸਿਰਫ ਚਾਰ ਹਜ਼ਾਰ ਰੁਪਏ ਦਾ ਸਾਰੇ
ਆ ਦੇਖੋ ਪਾਰਟੀ ਵੇਅਰ ਚੀਜ਼ਾਂ, ਕੋਈ ਇਹਦਾ ਦਸ ਹਜ਼ਾਰ, ਬਾਰਾਂ ਹਜ਼ਾਰ, ਗਿਆਰਾਂ ਹਜ਼ਾਰ ਪੰਜ ਸੌ ਇਦਾਂ। ਚੈਲੰਜ ਕਰਦਾ, ਜੇ ਡੰਮੀ ਤੇ ਲੱਗਾ ਸੂਟ ਇਦਾਂ ਦਾ ਤੁਹਾਨੂੰ ਕੋਈ ਪੈਂਹਠ ਸੱਤ ਹਜ਼ਾਰ ਤੋਂ ਘੱਟ ਦੇ ਦੇਵੇ, ਪਰ ਕ੍ਰੇਜ਼ੀ ਬੁਟੀਕ ਤੇ ਆ ਜਾਓ, ਸੱਤ ਸੱਤ ਹਜ਼ਾਰ ਵਾਲੇ ਪੀਸ ਲੈ ਜਾਓ ਪੈਂਤੀ ਪੈਂਤੀ ਸੌ ਦੇ ਵਿੱਚ।
ਜੀ।
ਜਿਹਨੇ ਐਨ ਆਰ I ਸਾਡੇ ਕੋਲ ਆਉਂਦੇ ਆ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਉਹਨਾਂ ਦੀ ਪਹਿਲੀ ਪਸੰਦ
ਦੇਖੋ ਸ਼ਿਮਰ ਕਪੜਾ, ਫੁੱਲ ਫਰੰਟ ਜਾਲ, ਚੁੰਨੀਆਂ ਨਾਲ ਜਿਹੜੀਆਂ ਭੈਣਾਂ ਦੀ ਡਿਮਾਂਡ ਹੁੰਦੀ, ਚੁੰਨੀ ਬਹੁਤ ਜ਼ਿਆਦਾ ਭਾਰੀ ਚਾਹੀਦੀ ਆ ਜੀ। ਹਲੋ ਬਹੁਤ ਜ਼ਿਆਦਾ ਭਾਰੀ ਚੁੰਨੀ ਜੀ।
ਜੀ।
ਰੇਂਜ ਉਹੀ ਪੰਜ ਹਜ਼ਾਰ ਪਚਵੰਜਾ ਸੌ,
ਘੇਰੇ ਦੇ ਉੱਤੇ ਦੇਖੋ, ਫਰੰਟ ਦੇਖੋ, ਗਲੇ ਦੇ ਉੱਤੇ ਕੰਮ, ਬਾਹਾਂ ਦੇ ਉੱਤੇ।
ਫੁੱਲ ਜਰਕਨ ਸਿਰਫ ਚਾਰ ਹਜ਼ਾਰ ਰੁਪਏ ਦਾ।
ਬਾਜ਼ਾਰ 'ਚ ਪੰਦਰਾਂ ਹਜ਼ਾਰ, ਚੌਦਾਂ ਹਜ਼ਾਰ, ਅਠਾਰਾਂ ਹਜ਼ਾਰ, ਇਹ ਤੁਹਾਨੂੰ ਮਿਲਣਾ ਪੰਤਾਲੀ ਸੌ ਦੇ ਵਿੱਚ।
ਵੈਡਿੰਗ ਅਨਾਰਕਲੀਆਂ ਜਿਨ੍ਹਾਂ ਦਾ ਲੋਕੀ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਮੰਗੀ ਜਾਂਦੇ ਆ ਜੀ, ਆਪਾਂ ਤੁਹਾਨੂੰ ਦੇ ਦੇਣੀ ਤੀਜੇ ਹਿੱਸੇ ਰੇਟ 'ਚ ਜੀ, ਪਚਵੰਜਾ ਸੌ ਛੇ ਹਜ਼ਾਰ 'ਚ ਜੀ।
ਤੇ ਇਹਦੇ ਵਿੱਚ ਡਿਜ਼ਾਈਨ ਸਾਡੇ ਕੋਲ ਕਾਫੀ ਮਿਲ ਜਾਣੇ। ਸੋ ਲਓ ਜੀ, ਹੁਣ ਮੈਂ ਪਹੁੰਚ ਚੁੱਕਾ ਜਲੰਧਰ ਦੇ ਸਭ ਤੋਂ ਵੱਡੇ ਤੇ ਲਗਜ਼ਰੀ ਸ਼ੋਰੂਮ Crazy Boutique ਜਲੰਧਰ ਰੈਣਕ ਬਾਜ਼ਾਰ ਤੇ, ਜਿੱਥੇ ਅੱਜ ਤੁਹਾਨੂੰ ਅਸੀਂ ਲੈ ਕੇ ਦੇਣੇ ਆ ਬਹੁਤ ਸੋਹਣੇ ਸੋਹਣੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਡਰੈਸਾਂ ਲੈ ਕੇ ਦੇਵਾਂਗੇ। ਜਿਹਨੇ ਦਾਜ ਦਾ ਕੱਪੜਾ ਲੈਣਾ, ਤੁਸੀਂ ਵਿਆਹਾਂ ਪਾਰਟੀਆਂ ਲਈ ਕੱਪੜਾ ਲੈਣਾ, ਖਾਸ ਤੌਰ ਤੇ ਤੁਸੀਂ ਐਨ ਆਰ I ਸਾਨੂੰ ਦੇਖ ਰਹੇ ਹੋ, ਤੇ ਅੱਜ ਦੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ, ਐਂਡ ਤੱਕ ਦੇਖਿਓ। ਆ ਦੇਖੋ, ਇਦਾਂ ਦੇ ਲਗਜ਼ਰੀ ਆਰਟੀਕਲ ਤਾਂ ਤੁਹਾਨੂੰ ਅਸੀਂ ਦੇਣੇ ਦੇਣੇ ਆ। ਚੈਲੰਜ ਤੇ ਪ੍ਰੋਮਿਸ ਅਸੀਂ ਇਹ ਕਰਦੇ ਵੀ ਤੁਹਾਨੂੰ ਅਸੀਂ ਪ੍ਰਾਈਸ ਬੜੇ ਘੱਟ ਦੇਣੇ ਆ, ਡਿਜ਼ਾਈਨ ਨਵੇਂ ਨਵੇਂ ਹੋਊਗੇ, ਸੂਟ ਸੋਹਣੇ ਹੋਣਗੇ, ਪ੍ਰਾਈਸ ਘੱਟ ਹੋਣਗੇ। ਜਿਹੜਾ ਦਾਜ ਦਾ ਇੱਕ ਲੱਖ ਦਾ ਕੱਪੜਾ ਬਾਜ਼ਾਰ 'ਚ ਮਿਲਦਾ, ਤੁਹਾਨੂੰ ਇੱਥੇ ਅੱਜ ਤੀਹ ਹਜ਼ਾਰ ਰੁਪਏ ਦਾ ਲੈ ਕੇ ਦੇਣਾ ਹੈਗਾ। ਬਾਈ ਜੀ, ਬਹੁਤ ਲੋਕ ਪਸੰਦ ਕਰ ਰਹੇ ਆ। ਪਹਿਲਾਂ ਤੁਹਾਡੀਆਂ ਜਿੰਨੀਆਂ ਵੀ ਵੀਡੀਓ ਸੀਗੀਆਂ ਸੁਪਰ ਹਿੱਟ ਗਈਆਂ, ਸੋ ਅੱਜ ਵੀ ਹੈ ਨਾ ਫਾਇਦੇ ਕਰਦੇ ਲੋਕਾਂ ਦੇ, ਖਾਸ ਤੌਰ ਤੇ ਜਿਹਨੀ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਹੇਠਾਂ ਤੋਂ ਉੱਪਰ ਤੱਕ ਦੀ ਸਾਰੀ ਵੈਰਾਈਟੀ ਦਿਖਾ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਵੀਡੀਓ ਦੇਖ ਕੇ ਤੁਹਾਡੀ, ਮੈਂ ਉਹਨਾਂ ਨਾਲ ਵੀ ਧੰਨਵਾਦ ਕਰਨਾ ਚਾਹੂੰਗਾ। ਤੇ ਮੈਂ ਇੱਕ ਚੀਜ਼ ਦੱਸਣਾ ਚਾਹੂੰਗਾ, ਆਪਾਂ ਇੱਕ ਸੇਲ ਲਾਈ ਸੀਗੀ ਤੇਰਾਂ ਸੌ ਰੁਪਏ ਦੀ, ਮੈਂ ਅੱਜ ਉਹ ਨਹੀਂ ਦਿਖਾਣੇ, ਸਾਡੇ ਕੋਲ ਅਵੇਲੇਬਲ ਉਹ ਵੀ ਹੈਗੇ ਆ, ਜਿਹੜਾ ਇੱਥੇ ਆਊਗਾ ਲੈ ਕੇ ਜਾਊਗਾ ਉਹ ਵੀ ਹਰ ਚੀਜ਼ ਮਿਲੂਗੀ।
ਜੀ ਜੀ ਜੀ
ਪਾਪਾ ਅੱਜ ਇਸ ਤੋਂ ਇਲਾਵਾ ਵੀ ਵੈਰਾਈਟੀ ਦਿਖਾਣੀ ਹੈ ਤਾਂ ਕਿ ਉਹਨੂੰ ਪਤਾ ਲੱਗ ਸਕੇ ਸਾਡੇ ਕੋਲ ਹੋਰ ਹੋਰ ਕੀ ਕੀ ਚੀਜ਼ ਹੈਗੀ ਹੈ। ਠੀਕ ਹੈ ਜੀ, ਅੱਜ ਆਪਾਂ ਇੱਥੇ ਸ਼ੁਰੂ ਕਰਨਾ, ਜਿੱਦਾਂ ਇਹ ਸੂਟ ਜਿੱਦਾਂ ਮਾਰਕੀਟ 'ਚ ਗਿਆਰਾਂ ਸੌ ਬਾਰਾਂ ਸੌ ਦੀ ਰੇਂਜ 'ਚ ਵਿਕਦਾ, ਇਹ ਅੱਜ ਆਪਾਂ ਦੇ ਦੇਣਾ ਆਪਣੀ ਵੀਡੀਓ ਦੇਖਣ ਵਾਲਿਆਂ ਨੂੰ ਸਿਰਫ ਸਾਢੇ ਛੇ ਸੌ ਰੁਪਏ ਦਾ ਜੀ,
ਜੀ ਜੀ। ਆ ਦੇਖੋ ਜੀ, ਫਰੈਸ਼ ਚੀਜ਼ਾਂ ਅਸੀਂ ਦੇ ਦੇਣੀਆਂ ਜਿਹੜੀਆਂ ਤੁਸੀਂ ਭਾਵੇਂ ਵੱਡੇ ਹੋਲਸੇਲ ਕੋ ਕਿਸੇ ਸਟੋਰ ਤੇ ਜਾ ਕੇ ਪਤਾ ਕਰ ਲਿਓ, ਰੈਣਕ ਬਾਜ਼ਾਰ ਜਿਹੜੇ ਮਰਜ਼ੀ ਜਾ ਕੇ ਸਟੋਰ ਤੇ ਖੜ ਜਾਓ, ਡੰਮੀ ਤੇ ਲਾ ਕੇ ਬਾਰਾਂ ਸੌ ਰੁਪਈਆ, ਪਰ ਸਾਡੇ ਕੋਲ ਤੁਹਾਨੂੰ ਮਿਲਣਾ ਸਿਰਫ ਛੇ, ਦੇਖੋ ਛੇ ਸੌ ਪੰਜਾਹ ਦਾ
ਸਾਢੇ ਛੇ ਸੌ ਰੁਪਏ ਦਾ। ਰੇਟ ਯਾਦ ਰੱਖਣਾ ਛੇ ਸੌ ਪੰਜਾਹ ਰੁਪਏ ਦਾ। ਫਰੰਟ ਜਾਲ ਆ ਜੀ। ਲਓ ਜੀ, ਜੇ ਤੁਸੀਂ ਥੋੜੀ ਜਿਹੀ ਚੁੰਨੀ ਵਧੀਆ ਚਾਹੁੰਦੇ ਆ ਜੀ, ਇਹਦਾ ਵੀ ਫਰੰਟ ਜਾਲ ਆਊਗਾ, ਕੱਪੜਾ ਸੇਮ ਸਿਲਕ ਆਊਗਾ, ਚੁੰਨੀ ਆਊ ਚਾਰੇ ਪਾਸੇ।
ਜੀ।
ਲਓ ਜੀ, ਰੇਟ ਇਹਦਾ ਵੀ ਜਿੱਦਾਂ ਮਾਰਕੀਟ 'ਚ ਦੋ ਦੋ ਹਜ਼ਾਰ ਰੁਪਏ ਮੰਗੀ ਜਾਂਦੇ, ਤੁਹਾਨੂੰ ਆਪਾਂ ਦੇ ਦੇਣਾ ਗਿਆਰਾਂ ਸੌ ਰੁਪਏ ਦਾ।
ਆ ਦੇਖੋ, ਜਿਨ੍ਹਾਂ ਦੇ ਵਿਆਹ ਸ਼ਾਦੀ ਨੇ ਕੱਪੜਾ ਲੈਣਾ, ਤੁਹਾਨੂੰ ਬਾਰ-ਬਾਰ ਕਹਿੰਦੇ ਵੀ ਤੁਸੀਂ ਕ੍ਰੇਜ਼ੀ ਬੁਟੀਕ ਤੇ ਆਉਣਾ, ਕਿਉਂਕਿ ਲੋਕ ਇੱਥੇ ਆ ਕੇ ਬਹੁਤ ਸਾਰੇ ਫਾਇਦੇ ਲੈ ਰਹੇ ਆ। ਹੁਣ ਤੁਸੀਂ ਆਹ ਵੀ ਚੈੱਕ ਕਰ ਲਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚੱਲ ਜਾਓ, ਇਸ ਸੂਟ ਦਾ ਰੇਟ ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ, ਕੋਈ ਅਠਾਈ ਸੌ ਐਦਾਂ ਮੰਗਦਾ। ਬਾਈ ਜੀ, ਸਾਡਾ ਰੇਟ ਤਾਂ ਕੀ ਆ?
ਮੈਂ ਕਿਹਾ ਪਹਿਲਾਂ ਭਾਜੀ ਰੰਗ ਚੈੱਕ ਕਰੋ, ਚੁੰਨੀਆਂ ਚੈੱਕ ਕਰੋ, ਰੇਟ ਦੱਸਾਂਗੇ ਬਾਅਦ ਚੋਂ। ਪਹਿਲਾਂ ਦੇਖੋ ਵਾਕਈ ਚੀਜ਼ ਹੈਗੀ ਆ ਜੀ, ਤਿੰਨ ਹਜ਼ਾਰ ਚਾਰ ਹਜ਼ਾਰ ਵਾਲੀ ਹੈਗੀ ਇਹ ਚੀਜ਼ ਜੀ।
ਜੀ। ਹੂੰ
ਇਹ ਆਪਾਂ ਦੇ ਦੇਣੀ ਸਿਰਫ ਆਪਣੇ ਵੀਡੀਓ ਦੇਖਣ ਨੂੰ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਦੀ।
ਆ ਦੇਖੋ ਦੇਖੋ ਪੰਦਰਾਂ ਸੌ ਦਾ ਤੁਹਾਨੂੰ ਇਹ ਦੇਣਾ।
ਰੰਗ ਚ ਕਈ ਮਿਲਣਗੇ,
ਇਸ ਤੋਂ ਇਲਾਵਾ ਤੁਸੀਂ ਇਹ ਵੀ ਚੈੱਕ ਕਰ ਲਓ ਨਾ, ਸਾਡੇ ਕੋਲ ਮਤਲਬ ਸਾਨੂੰ ਜਿਹੜੀ ਰੇਂਜ ਆ ਉਹ ਤਾਂ ਸਹੀ ਮਿਲਣੀ ਮਿਲਣੀ ਆ, ਪਰ ਇਹਦੇ ਵਿੱਚ ਡਿਜ਼ਾਈਨ ਵੈਰਾਈਟੀਆਂ ਤੁਹਾਨੂੰ ਬਹੁਤ ਸੋਹਣੀਆਂ ਮਿਲਣੀਆਂ।
ਸਿਰਫ ਤੇ ਸਿਰਫ ਦੋ ਹਜ਼ਾਰ ਰੁਪਏ ਦਾ, ਚੁੰਨੀ ਜਾਲ ਸਾਰੀ ਨਾਲ, ਬਾਰਡਰ ਨਾਲ ਵਧੀਆ,
ਆ ਦੇਖੋ, ਮਤਲਬ ਅੱਜ ਹੈ ਨਾ ਅਸੀਂ ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂਗੇ। ਦੋ ਹਜ਼ਾਰ ਤੋਂ ਬਾਅਦ ਤੁਸੀਂ ਆਹ ਚੈੱਕ ਕਰ ਲਓ, ਜੇ ਕੋਈ ਬੰਦਾ ਕਹਿੰਦਾ ਵੀ ਸਾਨੂੰ ਹੋਰ ਚੀਜ਼ਾਂ ਚਾਹੀਦੀਆਂ, ਆਹ ਦੇਖੋ ਸਾਰਾ ਹੈਵੀ ਸੂਟ ਹੈਗਾ। ਜਿੰਨੇ ਤੁਹਾਨੂੰ ਅਸੀਂ ਸੂਟ ਦਿਖਾ ਰਹੇ ਹਾਂ, ਪ੍ਰਾਈਸ ਦੱਸਿਆ ਨੇ, ਪਰ ਇਹਦੇ ਵਿੱਚ ਤੁਹਾਨੂੰ ਰੰਗ ਹਰੇਕ ਦੇ ਵਿੱਚ ਚਾਰ ਚਾਰ ਪੰਜ ਪੰਜ।
ਰੰਗ ਸਾਰਿਆਂ 'ਚ ਮਿਲ ਜੂਗੇ ਜੀ। ਇਹਦਾ ਰੇਟ ਆਣਾ ਸਿਰਫ ਵੈਡਿੰਗ ਸੂਟ ਹੈ ਸਿਰਫ ਤੇ ਸਿਰਫ ਪੱਚੀ ਸੌ ਰੁਪਏ ਦੀ ਰੇਂਜ 'ਚ। ਚੁੰਨੀ ਚਾਰੇ ਪਾਸੇ ਕਢਾਈ, ਘੇਰਾ ਨਾਲ, ਖਾਲੀ ਘੇਰਾ ਕਢਾਈ ਕਰਾਂ ਚੱਲ ਜਾਓ, ਪੱਚੀ ਸੌ 'ਚ ਕਢਾਈ ਨਹੀਂ ਹੋਣੀ ਜੀ। ਲਓ ਜੀ,
ਆਹ ਦੇਖੋ ਤੁਸੀਂ ਇੱਕ ਹੋਰ ਤੁਸੀਂ ਆਰਟੀਕਲ ਚੈੱਕ ਕਰ ਲਓ, ਦੇਖੋ ਨਾ। ਸੋ ਚੈਲੰਜ ਸਾਨੂੰ ਅਸੀਂ ਇਹ ਕਰਦੇ ਹਾਂ, ਜਿੱਥੇ ਮਰਜ਼ੀ ਜਾ ਕੇ ਦੇਖ ਲਿਓ। ਬਾਈ ਜੀ, ਇਹ ਤਾਂ ਕੋਈ ਕਹਿੰਦਾ ਸਾਡੀ ਫੈਕਟਰੀ ਆ, ਕੋਈ ਕਹਿੰਦੇ ਅਸੀਂ ਹੋਲਸੇਲਰ ਆ ਨਾ, ਪਰ ਪ੍ਰਾਈਸ ਤੁਹਾਡੇ ਉਹਨਾਂ ਨਾਲੋਂ ਵੀ ਲਗਭਗ ਅੱਧੇ।
ਮੈਂ ਕਿਹਾ ਤੁਸੀਂ ਫੈਕਟਰੀਆਂ ਨੂੰ ਛੱਡੋ, ਹਰ ਚੀਜ਼ ਨੂੰ ਛੱਡੋ, ਦੀ ਕਢਾਈਆਂ ਕਰਾ ਕੇ ਦਿਖਾਓ ਇਸ ਰੇਟ 'ਚ ਜੀ। ਸਿਰਫ ਅਠਾਈ ਸੌ, ਪੱਚੀ ਸੌ, ਤਿੰਨ ਹਜ਼ਾਰ ਦੀ ਰੇਂਜ 'ਚ ਆਣੇ ਜੀ ਸਾਰੇ, ਦੁਪੱਟੇ ਨਾਲ ਚਾਰੇ ਪਾਸੇ ਕਢਾਈਆਂ ਜੀ।
ਹੂੰ ਜੀ, ਚਾਹੇ ਤੁਸੀਂ ਜਿੱਥੋਂ ਮਰਜ਼ੀ ਆ ਜਾਓ, ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ, ਵਰਲਡ ਵਾਈਡ ਜਿੱਥੇ ਮਰਜ਼ੀ ਹੈਗੇ ਆ, ਸਾਡੇ ਕੋਲ ਸ਼ਿਪਿੰਗ ਦੀ ਸਰਵਿਸ ਆ।
ਨਵੇਂ ਕੱਪੜੇ ਵੀ ਅਲੱਗ-ਅਲੱਗ ਹੋਊਗੇ ਸਾਰੇ। ਇਹ ਆ ਗਿਆ ਔਰਗੈਂਜ਼ਾ ਕੱਪੜਾ, ਔਰਗੈਂਜ਼ਾ 'ਚ ਕੋਈ ਚਾਰ ਹਜ਼ਾਰ ਮੰਗਦਾ, ਕੋਈ ਪੰਜ ਹਜ਼ਾਰ ਮੰਗਦਾ। ਇਹ ਸੂਟ ਦੇਣਾ ਆਪਾਂ ਸਿਰਫ ਬਾਈ ਸੌ ਰੁਪਏ ਦਾ ਔਰਗੈਂਜ਼ਾ ਦਾ।
ਦੇਖੋ ਜਿਹੜੀਆਂ ਹਨਾ ਕੁੜੀਆਂ ਕਹਿੰਦੀਆਂ ਸਾਨੂੰ ਲਗਜ਼ਰੀ ਚੀਜ਼ ਚਾਹੀਦੀ, ਰਾਣੀਆਂ ਮਹਾਰਾਣੀਆਂ ਵਾਲਾ ਸਟਾਈਲ ਚਾਹੀਦਾ, ਕਲਰ ਚੈੱਕ ਕਰੋ। ਆਹ ਦੇਖੋ ਇਹਦੇ ਉੱਤੇ ਤੁਸੀਂ ਚੈੱਕ ਕਰੋ ਹਰ ਇੱਕ ਚੀਜ਼। ਆ ਫਰੰਟ ਤੁਹਾਨੂੰ ਦਿਖਾਤਾ, ਇਹਦੇ ਅੰਦਰ ਵੀ ਦੇਖੋ ਕੋਈ ਇਦਾਂ ਨਹੀਂ ਵੀ ਕੋਈ ਖਲਾਰਾ ਖਰੱਪਾ ਜਾਂ ਟਾਂਕੇ ਖਿਲਰੇ ਪੈਣ ਇਹਦੇ ਵਿੱਚ। ਦੇਖੋ ਇਸ ਤੋਂ ਇਲਾਵਾ ਤੁਸੀਂ ਆਹ ਦੁਪੱਟੇ ਚੈੱਕ ਕਰ ਲਓ, ਫੋਰ ਸਾਈਡ ਦੁਪੱਟੇ, ਕੰਮ ਬੜਾ ਸੋਹਣਾ।
ਲਓ ਜੀ, ਇਹਨਾਂ ਦੀ ਸਲਵਾਰ ਤੇ ਵੀ ਕੰਮ ਆਊਗਾ ਜੀ, ਬਾਹਾਂ ਤੇ ਵੀ ਭਾਰਾ ਕੰਮ ਆਊਗਾ। ਲਓ ਜੀ, ਦੇਖੋ ਜੀ ਦੁਪੱਟੇ, ਦੇਖੋ ਦੁਪੱਟੇ ਬਹੁਤ ਪਿਆਰੇ ਹੋਣਗੇ ਜੀ ਇਹਨਾਂ ਦੇ ਜੀ।
ਬਾਕੀ ਜੇ ਕੋਈ ਕਹਿੰਦਾ ਸਾਨੂੰ ਸਿੰਪਲ ਦੇ ਵਿੱਚ ਸੂਟ ਚਾਹੀਦਾ, ਸਾਡੇ ਕੋਲ ਸਿੰਪਲ ਹੈਗੇ ਜੇ ਤੁਸੀਂ
ਇਹ ਜਿੱਦਾਂ ਸਾਬੇ ਸਾਚੇ ਡਿਜ਼ਾਈਨਰ ਆਉਂਦੇ ਆ ਜੀ, ਜਿਹੜੇ ਪੱਚੀ ਪੱਚੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਦੇ ਸੂਟ ਹੈਗੇ ਆ ਜੀ, ਇਹ ਉਹ ਚੀਜ਼ਾਂ ਹੈਗੀਆਂ ਜੀ।
ਜੀ।
ਇਹ ਪਿਓਰ ਸਾਬੇ ਸਾਚੀ ਦੇ ਡਿਜ਼ਾਈਨਾਂ ਨੇ, ਇਹਨਾਂ 'ਚ ਕਲਰ, ਡਿਜ਼ਾਈਨ, ਡਿਜ਼ਾਈਨਿੰਗ ਸਾਰੀ ਹਰ ਚੀਜ਼ ਮਿਲੂਗੀ ਜੀ।
ਦੁਪੱਟੇ ਨਾਲ ਫੈਂਸੀ ਹੋਣਗੇ, ਇਹਨਾਂ 'ਚ ਪੰਜਾਹ ਡਿਜ਼ਾਈਨ ਮਿਲਣਗੇ ਜੀ।
ਚੀਜ਼ਾਂ ਦੇਖੋ ਨਾ, ਆਰਟੀਕਲ ਤੁਸੀਂ ਚੈੱਕ ਕਰੋ, ਕਲਰ ਵੀ ਬਾਈ ਜੀ ਬੜੇ ਇੰਗਲਿਸ਼ ਇੰਗਲਿਸ਼ ਹੈਗੇ ਤੁਹਾਡੇ ਕੋਲ।
ਮੈਂ ਕਿਹਾ ਸਾਰੇ ਮਾਰਕੀਟ 'ਚ ਸ਼ਿਮਰ ਕੱਪੜਾ ਹੋਣਾ ਚਾਹੀਦਾ, ਬਸ ਨਾਲ ਹੀ ਸੱਤ ਹਜ਼ਾਰ ਅੱਠ ਹਜ਼ਾਰ ਮੰਗਣਾ ਸ਼ੁਰੂ ਕਰ ਦਿੰਦੇ ਆ।
ਹਾਂਜੀ,
ਸਾਡੀਆਂ ਚੁੰਨੀਆਂ ਜਾਲ ਸਿਰਫ ਰੇਟ ਆਣਾ ਪੈਂਤੀ ਸੌ ਰੁਪਏ ਦਾ।
ਆਹ ਦੇਖੋ, ਸੋ ਇਸ ਗੱਲ ਦਾ ਸੀ, ਆਹ ਦੇਖੋ ਚੀਜ਼ਾਂ,
ਚੁੰਨੀ ਜਾਲ ਆ ਜੀ ਸਾਰੀ, ਸਾਰੇ ਜਰਕਨ ਦੇ ਕੰਮ ਚਾਰ ਹਜ਼ਾਰ ਪੰਤਾਲੀ ਸੌ ਹਰੇਕ ਰੇਂਜ ਮਿਲੂਗੀ ਜੀ। ਲਓ ਜੀ,
ਜਿਹੜਾ ਇੱਕ ਲੱਖ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਆ ਕੇ ਲੈਣਾ, ਸੇਮ ਕੁਆਲਿਟੀ ਉਦੋਂ ਵਧੀਆ ਹੋ ਸਕਦੀ ਆ, ਪਰ ਇੱਕ ਲੱਖ ਦਾ ਕੱਪੜਾ ਦਵਾਂਗੇ ਤੀਹ ਹਜ਼ਾਰ ਰੁਪਏ ਤੁਹਾਨੂੰ।
ਲਓ ਜੀ, ਸਾਰੇ ਫਰੰਟ ਜਾਲ, ਹਰ ਤਰ੍ਹਾਂ ਦੀ ਕਢਾਈਆਂ ਮਿਲ ਜਾਣਗੀਆਂ। ਸਾਡੇ ਕਢਾਈਆਂ ਅਲੱਗ-ਅਲੱਗ ਦਿਖਾਉਣ ਦਾ ਮੋਟਿਵ ਇਹੀ ਆ ਕਿ ਤੁਸੀਂ ਜਿੱਦਾਂ ਦੀ ਕਢਾਈ ਪਸੰਦ ਕਰੇ ਤੁਹਾਨੂੰ ਉੱਦਾਂ ਦੀ ਕਢਾਈ ਮਿਲੂਗੀ। ਤੁਸੀਂ ਆਉਂਗੇ ਤੇ ਨਿਰਾਸ਼ ਨਹੀਂ ਹੋ ਕੇ ਜਾਓਗੇ, ਆਪਣੀ ਕੋਈ ਵੀ ਡਿਮਾਂਡ ਲੈ ਕੇ ਆਉਂਗੇ ਤੁਹਾਡੀ ਪੂਰੀ ਡਿਮਾਂਡ ਕੀਤੀ ਜਾਊਗੀ ਜੀ।
ਜਿਹਨੇ ਐਨ ਆਰ I ਸਾਡੇ ਕੋਲ ਆਉਂਦੇ ਆ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਉਹਨਾਂ ਦੀ ਪਹਿਲੀ ਪਸੰਦ ਬਣ ਗਿਆ। ਉਹਨਾਂ ਨੇ ਮਨ ਬਣਾਇਆ ਹੁੰਦਾ ਵੀ ਜਦੋਂ ਅਸੀਂ ਪੰਜਾਬ ਜਾਣਾ, ਪਿੰਡ ਜਾਣਾ, ਸ਼ਹਿਰ ਜਾਣਾ ਤੇ ਅਸੀਂ ਦੋ ਦਿਨ ਕ੍ਰੇਜ਼ੀ ਬੁਟੀਕ ਤੇ ਜ਼ਰੂਰ ਜਾ ਕੇ ਆਉਣਾ ਨਾ। ਆਹ ਦੇਖੋ, ਹਰ ਇੱਕ ਤਰ੍ਹਾਂ ਦੇ ਰੰਗ ਸਾਡੇ ਕੋਲ, ਮਿਡਲ ਜਿਹੜੀ ਏਜ ਉਹਨਾਂ ਦੇ ਲਈ ਜਾਂ ਬਜ਼ੁਰਗਾਂ ਦੇ ਲਈ ਜਾਂ ਜਿਹੜੀਆਂ ਯੰਗਸਟਰ ਕੁੜੀਆਂ ਉਹਨਾਂ ਦੇ ਲਈ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਦੇਖੋ ਨਾ
ਲਓ ਜੀ, ਸ਼ਿਮਰ ਦੇ ਵਿੱਚ ਫੁੱਲ ਹੈਵੀ ਸੂਟ ਆ ਜੀ, ਸਾਰੀ ਫੁੱਲ ਉੱਪਰ ਤੱਕ ਕਢਾਈ ਆ, ਸਿਰਫ ਤੇ ਸਿਰਫ ਪੰਤਾਲੀ ਸੌ ਰੁਪਏ ਦਾ ਸੂਟ ਆ ਜੀ ਇਹ। ਮਾਰਕੀਟ 'ਤੇ ਦਾਅਵਾ ਕਰਦਾ ਅੱਧੇ ਨਾਲੋਂ ਵੀ ਘੱਟ ਰੇਟ ਹੋਊਗਾ ਮਾਰਕੀਟ ਨਾਲੋਂ ਜੀ।
ਬਾਈ ਜਿਹੜੇ ਜੀ ਇਹ ਸਿੰਗਲ ਸਿੰਗਲ ਕਲਰ ਦਿਖਾ ਰਹੇ ਆ, ਇਸ ਤੋਂ ਇਲਾਵਾ ਤੁਸੀਂ ਇੱਥੇ ਆਉਣਾ, ਬਹੁਤ ਸੋਹਣੀ ਡਿਜ਼ਾਈਨਿੰਗ ਤੇ ਕਲਰ ਸਾਨੂੰ ਹੋਰ ਵੀ ਅਸੀਂ ਇਹਦੇ ਵਿੱਚ ਅਵੇਲੇਬਲ ਕਰਾ ਦੇਣੇ ਹੈਗੇ ਆ।
ਲਓ ਜੀ, ਕਿਸੇ ਭੈਣ ਨੇ ਵੈਡਿੰਗ ਸੂਟ ਲੈਣਾ ਹੋਵੇ, ਇਹ ਆਪਾਂ ਇੱਕ ਸਿਰਫ ਡਿਜ਼ਾਈਨ ਦਿਖਾਇਆ, ਇਹ 'ਚ ਲੱਖਾਂ ਡਿਜ਼ਾਈਨ ਹੋਰ ਮਿਲ ਜੂਗੇ ਜੀ। ਇਹ ਵੀ ਆਪਾਂ ਦੇ ਦੇਣਾ ਸਿਰਫ ਤੇ ਸਿਰਫ ਚਾਰ ਹਜ਼ਾਰ ਰੁਪਏ ਦਾ ਜੀ।
ਦੇਖੋ, ਚਾਰ ਹਜ਼ਾਰ ਦਾ ਸੂਟ ਤੁਹਾਨੂੰ ਆ ਦੇਣਾ ਨਾ, ਰੈੱਡ ਸੂਟ ਹੈ। ਜਦੋਂ ਤੁਸੀਂ ਕਹਿੰਦੇ ਹੋ ਵੀ ਸਾਨੂੰ ਵੈਡਿੰਗ ਸੂਟ ਦੇ ਦਿਓ, ਵੈਸੇ ਹੀ ਅੱਠ ਦਸ ਹਜ਼ਾਰ ਤੋਂ ਸ਼ੁਰੂਆਤ ਹੁੰਦੀ ਆ ਬਾਜ਼ਾਰ 'ਚ, ਇਹ ਵੀ ਅੱਠ ਦਸ ਹਜ਼ਾਰ ਦਾ ਹੀ ਆ, ਪਰ ਕ੍ਰੇਜ਼ੀ ਬੁਟੀਕ ਤੋਂ ਚਾਰ ਹਜ਼ਾਰ ਦਾ ਤੁਹਾਨੂੰ ਮਿਲ ਜਾਣਾ
ਦੇਖੋ ਸ਼ਿਮਰ ਕੱਪੜਾ, ਫੁੱਲ ਫਰੰਟ ਜਾਲ, ਚੁੰਨੀਆਂ ਨਾਲ ਜਿਹੜੀਆਂ ਭੈਣਾਂ ਦੀ ਡਿਮਾਂਡ ਹੁੰਦੀ, ਚੁੰਨੀ ਬਹੁਤ ਜ਼ਿਆਦਾ ਭਾਰੀ ਚਾਹੀਦੀ ਆ ਜੀ। ਆਹ ਲਓ, ਬਹੁਤ ਜ਼ਿਆਦਾ ਭਾਰੀ ਚੁੰਨੀ ਜੀ।
ਜੀ।
ਰੇਂਜ ਉਹੀ ਪੰਜ ਹਜ਼ਾਰ, ਪਚਵੰਜਾ ਸੌ, ਸਭ ਅਲੱਗ-ਅਲੱਗ ਰੇਂਜਾਂ, ਘੱਟ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਵਾਲੇ ਸੂਟ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਰੁਪਏ।
ਆਹ ਤੁਸੀਂ ਚੈੱਕ ਕਰ ਲਓ, ਮਤਲਬ ਹਰ ਇੱਕ ਚੀਜ਼ ਨਾ ਇੱਥੇ ਇਦਾਂ ਨਹੀਂ ਵੀ ਜਿਵੇਂ ਬਾਕੀ ਦੁਕਾਨਦਾਰਾਂ ਦੇ ਕੋਲ ਪੁਰਾਣਾ ਸਟਾਕ ਆ, ਨਵੇਂ ਨਵੀਆਂ ਚੀਜ਼ਾਂ, ਨਵੇਂ ਨਵੇਂ ਪੀਸ ਇੱਥੇ ਜਿੱਦਾਂ ਦਾ ਤੁਹਾਡੀ ਚੁਆਇਸ ਆ ਉਹ ਤੁਸੀਂ ਇੱਥੋਂ ਲੈ ਕੇ ਜਾ ਸਕਦੇ। ਜੇ ਆਪਾਂ ਹੁਣ ਰੈਡੀਮੇਡ ਦੀ ਗੱਲ ਕਰ ਲਈਏ ਤਾਂ ਬਾਈ ਜੀ ਰੈਡੀਮੇਡ ਸ਼ੁਰੂਆਤ ਕਿੱਥੋਂ ਹੋ ਜਾਂਦੀ ਆ?
ਸ਼ੁਰੂਆਤ ਸਾਡੇ ਕੋਲ ਹਰੇਕ ਰੇਂਜ ਹੋ ਜੂ, ਜਿੱਦਾਂ ਦੀ ਰੇਂਜ ਸਾਨੂੰ ਗਾਹਕ ਹੋਊ ਉੱਦਾਂ ਹੀ ਦੇ ਦੇਂਗਾ। ਠੀਕ ਆ ਜੀ, ਇਹ ਆ ਜਾਊਗਾ ਜਿੱਦਾਂ ਦੋ ਹਜ਼ਾਰ ਰੁਪਏ ਦੀ ਰੇਂਜ 'ਚ ਆ ਜਾਊਗਾ ਜੀ ਸਲਵਾਰ ਸੂਟ, ਫੁੱਲ ਫਰੰਟ ਜਾਲ।
ਆਹ ਦੇਖੋ, ਤੁਸੀਂ ਚੈੱਕ ਕਰ ਲਓ, ਦੋ ਹਜ਼ਾਰ ਰੁਪਏ ਦੇ ਵਿੱਚ ਕੋਈ ਸਟਿਚਿੰਗ ਨਹੀਂ ਦਿੰਦਾ। ਜਿਹੜੇ ਰੈਂਟ ਆ ਪੱਚੀ ਪੱਚੀ ਸੌ, ਬਾਜ਼ਾਰ 'ਚ ਪੰਤਾਲੀ ਪੰਤਾਲੀ ਸੌ ਰੁਪਏ ਦਾ, ਪੰਜ ਹਜ਼ਾਰ ਦਾ ਵਿਕਦਾ, ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇੱਥੇ ਮਿਲ ਜਾਣਾ।
ਇਹ ਜਿੱਦਾਂ ਸਟ੍ਰੇਟ ਸ਼ਰਟ ਆਇਆ, ਕਈ ਭੈਣਾਂ ਕਹਿੰਦੀਆਂ ਸੀ ਫਰੋਕ ਨਾਲ ਪਾਣਾ, ਲਓ ਫਰੰਟ ਬੈਕ, ਇਹ ਵੀ ਦੋ ਹਜ਼ਾਰ ਰੁਪਏ 'ਚ ਦੇ ਦਿਆਂਗੇ ਜੀ।
ਹਾਂਜੀ ਜੀ ਜੀ
ਸਲਵਾਰ ਇਹਦੀ ਵੀ ਕਢਾਈ ਹੋਊਗੀ ਜੀ, ਇਹ ਵੀ ਦੋ ਹਜ਼ਾਰ ਦੀ ਰੇਂਜ। ਲਓ ਜੀ, ਫਰੰਟ ਬੈਕ ਜੀ,
ਹੂੰ
ਨਾਲ ਸਲਵਾਰ ਇਹਦੇ ਵੀ ਨਾਲ ਕਢਾਈ, ਇਹ ਵੀ ਦੋ ਹਜ਼ਾਰ ਦੀ ਰੇਂਜ 'ਚ ਆ ਜਾਊਗਾ ਜੀ।
ਸੋ ਇਹਦੇ ਵਿੱਚ ਤੁਸੀਂ ਕਲਰ ਵੀ ਚੈੱਕ ਕਰ ਲਓ। ਆਹ ਦੇਖੋ, ਇੱਦਾਂ ਦੇ ਆਰਟੀਕਲ ਤੁਹਾਨੂੰ ਕੋਈ ਅਠਾਰਾਂ ਸੌ, ਦੋ ਹਜ਼ਾਰ, ਬਾਈ ਸੌ, ਪੱਚੀ ਪੱਚੀ ਸੌ ਚ ਮਿਲ ਜਾਣੇ ਆ।
ਸੋ ਜਿੱਦਾਂ ਹੁਣ ਜਿੱਦਾਂ ਆਪਾਂ ਤੁਹਾਨੂੰ ਆਹ ਦਿਖਾਇਆ ਦੋ ਹਜ਼ਾਰ ਦੀ ਰੇਂਜ 'ਚ ਦਿਖਾਏ, ਹੁਣ ਆਪਾਂ ਇਸ ਤੋਂ ਥੋੜ੍ਹੇ ਜਿਹਾ ਵਧੀਆ ਵੀ ਦਿਖਾਣੇ ਆ ਜੀ। ਲਓ ਜੀ, ਫੁੱਲ ਫਰੰਟ ਆਊਗਾ ਜੀ, ਇਹ 'ਚ ਰੰਗ ਇਹ 'ਚ ਅੱਠ ਮਿਲ ਜੂਗੇ ਜੀ। ਨਾਲ ਆਊਗਾ ਸ਼ਰਾਰਾ ਬਹੁਤ ਹੀ ਪਿਆਰਾ ਕੱਢਿਆ ਹੋਇਆ ਤੇ ਰੇਂਜ ਆਊਗੀ ਸਿਰਫ ਪੱਚੀ ਸੌ ਰੁਪਏ ਦੀ ਰੇਂਜ ਜਿੱਦਾਂ ਮਾਰਕੀਟ ਦੇ ਵਿੱਚ।
ਬਾਜ਼ਾਰ 'ਚ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਕੋਈ ਪੈਂਹਠ ਸੌ ਮੰਗਦਾ, ਕੋਈ ਛੇ ਹਜ਼ਾਰ ਮੰਗਦਾ, ਪਰ ਤੁਹਾਨੂੰ ਆਹ ਵੀ ਜਿਹੜਾ ਰੈਡੀਮੇਡ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਮਿਲ ਜਾਣਾ। ਜੇ ਆਪਾਂ ਇਸ ਤੋਂ ਥੋੜ੍ਹੀ ਉੱਪਰਲੀ ਰੇਂਜ ਤੇ ਜਾਈਏ ਨਾ, ਆਹ ਦੇਖੋ ਪੂਰਾ ਚਮਚਮ ਕਰਦਾ ਹੈਵੀ ਇਹਦੇ ਉੱਤੇ ਕੰਮ ਹੋਇਆ। ਦੇਖੋ ਨਾ, ਕੋਈ ਇਹਦਾ ਦਸ ਹਜ਼ਾਰ, ਬਾਰਾਂ ਹਜ਼ਾਰ, ਗਿਆਰਾਂ ਹਜ਼ਾਰ ਪੰਜ ਸੌ ਇਦਾਂ, ਪਰ ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ ਮਿਲ ਜਾਣਾ। ਮਤਲਬ ਇਸ ਗੱਲ ਦਾ ਅਸੀਂ ਚੈਲੰਜ ਕਰਦੇ ਹਾਂ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ। ਜੇ ਆਪਾਂ
ਸਾਰਾ ਜਰਕਨ ਦਾ ਕੰਮ ਜੀ, ਚੈੱਕ ਕਰੋ ਜੀ, ਜਰਕਨ ਦਾ ਕੰਮ ਆ ਜੀ ਸਾਰਾ ਜੀ। ਬਾਹਾਂ ਤੇ ਵੀ ਨਾਲ ਕਢਾਈ ਆ ਜੀ।
ਹੂੰ
ਆ ਵੀ ਖੋਲ ਦੋ ਜੀ। ਅੱਜ ਕੱਲ੍ਹ ਆਹ ਬੜੇ ਚੱਲਦੇ ਵੀ ਟੁਲਿਪ ਸਲਵਾਰ ਇਹਨੂੰ ਕਹਿੰਦੇ ਆ ਜੀ। ਲਓ ਜੀ, ਫਰੰਟ ਬੈਕ ਜੀ, ਨਾਲ ਇਹਨਾਂ ਦੇ ਸਲਵਾਰਾਂ ਬਹੁਤ ਸੋਹਣੀਆਂ ਆਊਗੀਆਂ ਜੀ। ਆਹ ਸਲਵਾਰ ਆਊਗੀ ਜੀ ਇਹਦੇ ਨਾਲ, ਨਾਲ ਆਊਗਾ ਦੁਪੱਟਾ ਇਹਦੇ ਨਾਲ, ਦੁਪੱਟੇ ਵੀ ਨਾਲ ਆਊਗੇ ਕਢਾਈਆਂ ਵਾਲੇ ਸਾਰੇ।
ਆ ਦੇਖੋ ਪਾਰਟੀ ਵੇਅਰ ਚੀਜ਼ਾਂ, ਵੈਡਿੰਗ ਚੀਜ਼ਾਂ ਤੁਹਾਨੂੰ ਆਪਾਂ ਦਿਖਾਈ ਜਾਂਦੇ ਨਾ। ਦੇਖੋ ਫਰੰਟ,
ਪੈਂਤੀ ਸੌ, ਛੱਤੀ ਸੌ, ਸੈਂਤੀ ਸੌ, ਅਠੱਤੀ ਸੌ ਇੰਨਾ ਕੁ ਰੇਂਜਾਂ 'ਚ ਆਊਗੀਆਂ ਸਾਰੀਆਂ।
ਆਪਾਂ ਕਲਰ ਦੀ ਗੱਲ ਕਰ ਲਈਏ ਤਾਂ ਦੇਖੋ ਇੰਗਲਿਸ਼ ਕਲਰ ਆ, ਖਾਸ ਤੌਰ ਜਿਹੜੇ ਐਨ ਆਰ I customer ਆ ਜਾਂ ਜਿਹੜੇ ਰਾਇਲ ਕਲਾਸ ਲੋਕ ਹੈਗੇ, ਜਿਹੜੇ ਕਹਿੰਦੇ ਲਗਜ਼ਰੀ ਚੀਜ਼ਾਂ ਚਾਹੀਦੀਆਂ, ਤੇ ਤੁਹਾਡੀ ਚਾਅ ਪੂਰੇ ਇੱਥੇ ਹੋਣੇ ਆ। ਤੁਹਾਨੂੰ ਤੁਹਾਡੀ ਪਸੰਦ ਦੀ ਚੀਜ਼ ਕ੍ਰੇਜ਼ੀ ਬੁਟੀਕ ਤੇ ਮਿਲਣੀ ਆ।
ਲਓ ਜੀ, ਆਹ ਦੇਖੋ ਜੀ ਸ਼ਲੂਫਾ ਜੀ, ਸਾਰਾ ਫਰੰਟ ਜੜਿਆ ਪਿਆ ਜੀ ਜਰਕਨ ਨਾਲ, ਬੈਕ ਵੀ ਜੜੀ ਪਈ ਹੈ ਜੀ। ਨਾਲ ਆਪਾਂ ਇਹ ਤੁਹਾਨੂੰ ਦਿਖਾਣਾ ਸ਼ਰਾਰਾ। ਲਓ ਜੀ, ਸ਼ਰਾਰਾ ਆਊਗਾ ਨਾਲ ਇਹਦੇ ਬਰੋਕਟ ਦਾ ਤੇ ਨਾਲ ਚੁੰਨੀ ਆਊਗੀ ਚਾਰੇ ਪਾਸੇ ਕਢਾਈ।
ਦੇਖੋ ਫੋਰ ਸਾਈਡ ਬਾਰਡਰ ਦੁਪੱਟੇ ਦੇ ਉੱਤੇ ਵੀ ਹੋਇਆ ਆ। ਜੇ ਆਪਾਂ ਰੰਗ ਦੀ ਗੱਲ ਕਰ ਲਈਏ, ਤੁਸੀਂ ਚਾਹੁੰਦੇ ਵੀ ਸਾਨੂੰ ਕਲਰ ਵੱਖੋ ਵੱਖਰੇ ਚਾਹੀਦੇ, ਦੇਖੋ ਨਾ ਕਿੰਨਾ ਸੋਹਣਾ ਕੰਮ ਹੋਇਆ ਗਲੇ ਦੇ ਉੱਤੇ। ਆ ਦੇਖੋ ਇਦਾਂ ਕੰਮ ਹੋਇਆ ਆ ਦੁਪੱਟੇ ਦੇ ਨਾਲ ਹੈਵੀ, ਹਰ ਇੱਕ ਦੇ ਨਾਲ ਅਸੀਂ ਦੇਣੇ ਦੇਣੇ ਆ। ਸ਼ਰਾਰੇ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਮਤਲਬ ਹਰ ਇੱਕ ਤਰ੍ਹਾਂ ਦਾ ਟੇਸਟ ਤੁਹਾਨੂੰ ਮਿਲ ਜਾਣਾ। ਤੁਸੀਂ ਹੈਵੀ ਦੇ ਵਿੱਚ ਚਾਹੁੰਦੇ ਹੋ, ਫਲਾਵਰ ਚਾਹੁੰਦੇ ਹੋ, ਸਿੰਪਲ ਚਾਹੁੰਦੇ ਹੋ, ਜਿੱਦਾਂ ਦੀ ਚੁਆਇਸ ਆ ਉਹ ਚੀਜ਼ ਤੁਹਾਨੂੰ ਦੇ ਦਾਂਗੇ।
ਲਓ ਜੀ, ਫੁੱਲ ਜਰਕਨ ਸਿਰਫ ਚਾਰ ਹਜ਼ਾਰ ਰੁਪਏ ਦਾ। ਸਾਰੀ ਸ਼ਹਿਰ ਕੀ ਸਾਰਾ ਪੰਜਾਬ ਕੀ ਸਾਰਾ ਦੇਸ਼ ਘੁੰਮ ਲਓ ਜੀ, ਇਸ ਰੇਂਜ 'ਚ ਨਹੀਂ ਮਿਲਣਾ ਤੁਹਾਨੂੰ।
ਆ ਜਿਹੜੇ ਅਸੀਂ ਤੁਹਾਨੂੰ ਆਹ ਚਾਰ ਚਾਰ ਹਜ਼ਾਰ ਚ ਦਿੰਦੇ ਹੋ, ਤੁਸੀਂ ਬਾਜ਼ਾਰਾਂ 'ਚ ਡੰਮੀਆਂ ਦੇ ਲੱਗੇ ਇਹੀ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ। ਇਸ ਲਈ ਆਪਾਂ ਚੈਲੰਜ ਦੇ ਨਾਲ ਕਹਿੰਦੇ ਆ ਵੀ ਜਿਹੜਾ ਤੁਸੀਂ ਇੱਕ ਲੱਖ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਮਿਲਣਾ ਸਿਰਫ ਤੀਹ ਹਜ਼ਾਰ ਰੁਪਏ ਦੇ ਵਿੱਚ। ਇੱਕ ਤੁਸੀਂ ਆਹ ਵੀ ਚੈੱਕ ਕਰ ਲਓ, ਆਹ ਸਾਰਾ ਦੇਖੋ ਹੈਵੀ ਦੇ ਵਿੱਚ ਫਰੰਟ, ਘੇਰੇ ਦੇ ਉੱਤੇ ਦੇਖੋ, ਫਰੰਟ ਦੇਖੋ, ਗਲੇ ਦੇ ਉੱਤੇ ਕੰਮ, ਬਾਹਾਂ ਦੇ ਉੱਤੇ। ਇਹ ਫਰੰਟ ਤਾਂ ਹੈਗਾ ਹੈਗਾ ਹੈਵੀ, ਇਹਦੀ ਤੁਸੀਂ ਬੈਕ ਵੀ ਚੈੱਕ ਕਰ ਸਕਦੇ ਆ। ਆਹ ਦੇਖੋ,
ਲਓ ਜੀ, ਇਹ ਵੀ ਇੱਦਾਂ ਹੀ ਆਊਗਾ ਜੀ, ਇਹ ਫਰੰਟ ਵੀ ਇੱਦਾਂ ਹੀ, ਬੈਕ ਵੀ ਇੱਦਾਂ ਹੀ। ਹੋਰ ਇਹਦਾ ਸ਼ਰਾਰਾ ਦੇਖਣ ਵਾਲਾ ਜੀ, ਇਹਦਾ ਸ਼ਰਾਰਾ ਬਹੁਤ ਸੋਹਣਾ ਆਊਗਾ ਜੀ ਕਢਾਈ ਵਾਲਾ।
ਆਹ ਦੇਖੋ, ਹਾਂਜੀ, ਆਹ ਦੇਖੋ ਕਿੰਨਾ ਹੈਵੀ ਪੀਸ ਤੁਹਾਨੂੰ ਇਹ ਮਿਲ ਜਾਂਦੇ ਇੱਥੋਂ।
ਇਹ ਸੱਤ ਹਜ਼ਾਰ, ਪਝੱਤਰ ਸੌ, ਅੱਠ ਹਜ਼ਾਰ ਇੰਨੀਆਂ ਕੁ ਰੇਂਜਾਂ ਆਊਗੀਆਂ ਸਾਰੀਆਂ ਜੀ।
ਸੋ ਇਹ ਸੱਤ ਅੱਠ ਹਜ਼ਾਰ ਸਾਡਾ ਰੇਟ ਆ। ਜੇ ਤੁਸੀਂ ਹੋਰ ਪਾਸੇ ਜਾਣਾ ਤਾਂ ਤੁਸੀਂ ਡਬਲ ਹੀ ਆ, ਪੰਦਰਾਂ ਅਠਾਰਾਂ ਵੀਹ ਵੀਹ ਹਜ਼ਾਰ, ਪਰ ਇੱਥੇ ਤੁਹਾਨੂੰ ਬੜੇ ਰੀਜ਼ਨੇਬਲ ਪ੍ਰਾਈਸ ਤੇ ਚੀਜ਼ਾਂ ਦੇ ਰਹੇ ਆ।
ਆਹ ਲਓ, ਜਿੱਦਾਂ ਲਹਿੰਗੇ ਆ ਜੂਗੇ ਜੀ, ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਵਾਲੇ ਲਹਿੰਗੇ ਹੋਊਗੇ ਜੀ, ਸਿਰਫ ਤੇ ਸਿਰਫ ਤੁਹਾਨੂੰ ਪੰਤਾਲੀ ਸੌ, ਅੜਤਾਲੀ ਸੌ, ਨਾਲ ਟੌਪ ਨਾਲ ਕਢਾਈ ਵਾਲਾ ਫਰੰਟ ਬੈਕ।
ਹੂੰ ਆ ਦੇਖੋ ਤੁਸੀਂ ਫਲੇਅਰ ਚੈੱਕ ਕਰ ਲਓ। ਇੱਥੇ ਤੁਹਾਡੇ ਤੋਂ ਜਿਹੜਾ ਬਾਜ਼ਾਰ 'ਚ ਪੰਦਰਾਂ ਹਜ਼ਾਰ, ਚੌਦਾਂ ਹਜ਼ਾਰ, ਅਠਾਰਾਂ ਹਜ਼ਾਰ, ਇਹ ਤੁਹਾਨੂੰ ਮਿਲਣਾ ਪੰਤਾਲੀ ਸੌ ਦੇ ਵਿੱਚ।
ਲਓ ਜੀ, ਕਾਹ ਚੀਜ਼ ਆਪਾਂ ਤੁਹਾਨੂੰ ਦਿਖਾਣੀ ਭੁੱਲ ਗਏ ਸੀਗੇ ਜੀ, ਵੈਡਿੰਗ ਅਨਾਰਕਲੀਆਂ ਜਿਨ੍ਹਾਂ ਦਾ ਲੋਕੀ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਮੰਗੀ ਜਾਂਦੇ ਆ ਜੀ, ਆਪਾਂ ਤੁਹਾਨੂੰ ਦੇ ਦੇਣੀ ਤੀਜੇ ਹਿੱਸੇ ਰੇਟ 'ਚ ਜੀ, ਪਚਵੰਜਾ ਸੌ, ਛੇ ਹਜ਼ਾਰ 'ਚ ਜੀ।
ਤੇ ਇਹਦੇ ਵਿੱਚ ਡਿਜ਼ਾਈਨ ਸਾਡੇ ਕੋਲ ਕਾਫੀ ਮਿਲ ਜਾਣੇ। ਦੇਖੋ ਇੱਕ ਆਹ ਡਿਜ਼ਾਈਨ ਤੁਹਾਨੂੰ ਮਿਲ ਜਾਣਾ। ਦੇਖੋ ਹੁਣ ਕੋਈ ਪੰਦਰਾਂ ਹਜ਼ਾਰ ਅਠਾਰਾਂ ਹਜ਼ਾਰ ਲਾਉਣ ਦੀ ਲੋੜ ਨਹੀਂ, ਇੱਥੇ ਆ ਜਾਓ, ਪੰਜ ਹਜ਼ਾਰ ਪਚਵੰਜਾ ਸੌ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਲਗਜ਼ਰੀ ਅਨਾਰਕਲੀਆਂ ਇੱਥੋਂ ਮਿਲ ਜਾਣੀਆਂ। ਸੋ ਦੇਖੋ ਅਨਸਟਿਚ ਤੁਹਾਨੂੰ ਦਿੱਤੇ ਅਸੀਂ, ਰੈਡੀਮੇਡ ਦਿੱਤੇ। ਆਹ ਦੇਖੋ ਸੈਮੀ ਸਟਿਚ ਦੇ ਵਿੱਚ ਇੱਥੇ ਤੁਸੀਂ ਇਹ ਵੀ ਚੈੱਕ ਕਰ ਸਕਦੇ ਆ।
ਵੀ ਸਾਈਜ਼ ਹਰ ਤਰ੍ਹਾਂ ਦੇ ਸਾਈਜ਼ ਮਿਲ ਜਾਣੇ ਆ, ਵੱਡੇ ਖੁੱਲੇ ਜਿੱਦਾਂ ਦੇ ਸਾਈਜ਼ ਚਾਹੀਦੇ ਉਹ ਵੀ ਤੁਹਾਨੂੰ ਮਿਲ ਜਾਂਦੇ। ਸੋ ਭਾਜੀ ਅਨਾਰਕਲੀਆਂ ਦਿਖਾਤੇ, ਲਹਿੰਗੇ ਦਿਖਾਤੇ, ਸ਼ਰਾਰੇ ਸੂਟ ਦਿਖਾਤੇ, ਮੈਨੂੰ ਥੋੜ੍ਹਾ ਜਿਹਾ ਹੋਰ ਲਗਜ਼ਰੀ ਚੀਜ਼ਾਂ ਸੂਟਾਂ ਦੇ ਵਿੱਚ ਦਿਖਾਓ ਜਿਹੜੇ ਮਤਲਬ ਲੋਕ ਆਉਣ ਤੇ ਅਸ਼ਕੇ ਅਸ਼ਕੇ ਕਰਨ, ਸੂਟ ਇਦਾਂ ਦੇ ਹੋਣ ਜਿਹੜੇ ਮਿਲਣ ਨਾ ਕਿਤੋਂ।
ਮੈਂ ਕਿਹਾ ਭਾਜੀ ਤੁਹਾਡੇ ਕੈਮਰੇ ਦੀ ਅੱਖਾਂ ਖੁੱਲ ਜੂਗੀਆਂ ਅੱਜ, ਦੇਖੋ ਸਹੀ, ਆਪਾਂ ਤੁਹਾਨੂੰ ਚੀਜ਼ਾਂ ਉਹ ਦਿਖਾਣੀਆਂ। ਕੰਮ ਚੈੱਕ ਕਰ ਲਓ ਜੀ, ਆਹ ਆਣੀਆਂ ਬਾਹਾਂ ਆਣਾ, ਘੇਰੇ ਦੀ ਕਢਾਈ, ਸਾਰਾ ਕੋਰੇ ਦਾ ਕੰਮ ਜਿਹੜਾ ਵਿਆਹ ਵਾਲੇ ਲਹਿੰਗਿਆਂ ਤੇ ਹੁੰਦਾ ਨਾ, ਸਾਰਾ ਉਹੀ ਕੰਮ ਆ ਜੀ। ਆਹ ਆਣੀ ਨਾਲ ਸਲਵਾਰ ਤੇ ਕਢਾਈ ਜੀ। ਜਿਹੜੀ ਭੈਣ ਨੇ ਲਹਿੰਗਾ ਨਹੀਂ ਪਾਣਾ ਜ਼ਿਆਦਾ ਹੈਵੀ, ਜਿੱਦਾਂ ਹੁਣ ਗੁਰਦੁਆਰੇ 'ਚ ਅਨਾਉਂਸਮੈਂਟ ਵੀ ਹੋਈ ਆ ਕਿ ਗੁਰਦੁਆਰੇ 'ਚ ਸਲਵਾਰ ਸੂਟ ਚੱਲਣਾ, ਫਿਰ ਉਹ ਆਹ ਚੀਜ਼ਾਂ ਚੱਲਣੀਆਂ ਭਾਜੀ।
ਹੂੰ ਜੀ।
ਇਹਨਾਂ ਦੇ ਰੇਟ ਜਿੱਦਾਂ ਕੋਈ ਮਾਰਕੀਟ 'ਚ ਸੱਠ ਹਜ਼ਾਰ ਸੱਤਰ ਹਜ਼ਾਰ ਜਿੱਦਾਂ ਮੰਗੀ ਜਾਂਦੇ ਆ, ਇਹ ਜਿੱਦਾਂ ਸਾਡੇ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਇੱਦਾਂ ਸਾਰੇ ਲਹਿੰਗਿਆਂ ਦੇ ਕੰਮ ਆ ਜੀ। ਇਹ ਆਪਾਂ ਲਹਿੰਗਿਆਂ ਨੂੰ ਸੂਟਾਂ 'ਚ ਕਨਵਰਟ ਕੀਤਾ ਹੋਇਆ, ਵੀ ਦਿਖਾ ਦਿਓ ਜੀ।
ਬਈ ਬਈ ਕੁੜੀਆਂ ਐਵੇਂ ਨਹੀਂ ਕਹਿੰਦੀਆਂ ਵੀ ਸਾਨੂੰ ਕ੍ਰੇਜ਼ੀ ਬੁਟੀਕ ਨੇ ਕ੍ਰੇਜ਼ੀ ਕੀਤਾ। ਆਹ ਚੀਜ਼ਾਂ ਚੈੱਕ ਕਰ ਲਓ, ਇਹ ਤਾਂ ਪੰਜਾਬ ਹਿਲਦਾ ਪੰਜਾਬ, ਰਾਣੀਆਂ ਮਹਾਰਾਣੀਆਂ ਜਿਹੜੀਆਂ ਨਾ ਐਕਟਰ ਦੀਆਂ, ਐਕਟਰਾਂ ਨੂੰ ਮਾਤ ਪਾ ਦੂੰਗੇ। ਕੁੜੀਆਂ ਦੀ ਬਿਊਟੀ ਜਿਹੜੀ ਬਣਨੀ ਆ ਉਹ ਕ੍ਰੇਜ਼ੀ ਬੁਟੀਕ ਦੇ ਕੇ ਬਣਨੀ ਆ। ਜਿਹੜੇ ਸੱਠ ਸੱਠ ਹਜ਼ਾਰ ਦੇ ਲਹਿੰਗੇ, ਸ਼ਰਾਰੇ, ਗਾਊਨ, ਡਰੈਸਾਂ ਫੇਲ ਕਰਤੇ ਫੇਲ ਕ੍ਰੇਜ਼ੀ ਬੁਟੀਕ ਨਾਲ।
ਲਓ ਜੀ, ਕੰਮ ਚੈੱਕ ਕਰ ਲਓ ਜੀ ਸਾਰੇ।
ਦੇਖੋ ਚੀਜ਼ਾਂ, ਇਦਾਂ ਦੇ ਸੂਟ ਡਿਜ਼ਾਈਨ ਮੈਂ ਚੈਲੰਜ ਕਰਦਾ ਜੇ ਤੁਹਾਨੂੰ ਪੂਰੇ ਰੈਣਕ ਬਾਜ਼ਾਰ 'ਚ ਕੋਈ ਦੇ ਦੇਵੇ, ਜੇ ਦਊਗਾ ਤਾਂ ਰੇਟ ਹੋਊਗਾ ਅੱਗ ਦੇ ਭਾਅ। ਇੱਥੇ ਮਿਲਣੇ ਮਿੱਠੇ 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 ਆ। ਦੇਖੋ
ਇਹ ਸਾਰੇ ਲਹਿੰਗਿਆਂ ਦੇ ਕਨਵਰਟ ਕੀਤੇ ਹੋਏ ਜੀ ਸੂਟ, ਇੱਕ ਗੱਲ ਧਿਆਨ ਰੱਖਣੀ ਹੈ, ਲਹਿੰਗਿਆਂ ਦੇ ਕੰਮ ਨੂੰ ਸੂਟਾਂ 'ਚ ਕਨਵਰਟ ਕੀਤਾ ਹੋਇਆ ਜੀ। ਲਓ ਜੀ, ਆਹ ਦੇਖੋ ਜੀ, ਸਾਰਾ ਘੇਰੇ ਦੇ ਕੰਮ ਆਊਗਾ, ਚਮ ਚਮ ਕਰਦਾ, ਬਾਹਾਂ ਨਾਲ ਭਾਰੀਆਂ, ਸਲਵਾਰ ਨਾਲ ਭਾਰੀ, ਨਾਲ ਚੁੰਨੀਆਂ ਚੈੱਕ ਕਰੋ ਜੀ। ਹਰ ਤਰ੍ਹਾਂ ਦਾ ਕਲਰ ਮਿਲ ਜੂਗਾ, ਵੈਡਿੰਗ ਕਲਰ ਵੀ ਮਿਲ ਜੂਗਾ, light shade, pastel shade, dark shade, ਹਰ ਤਰ੍ਹਾਂ ਦੇ ਕਲਰ ਮਿਲ ਜੂਗੇ ਜੀ।
ਦੇਖੋ ਜੀ, ਇਹ ਕਲਰ ਦੀ ਗੱਲ ਕਰ ਲਈਏ ਨਾ, ਆਹ ਦੇਖੋ ਕੋਈ ਅਮਰੀਕਾ ਤੋਂ ਕਲਰ ਮੰਗਾਇਆ ਸੀ, ਕੋਈ ਨਿਊਜ਼ੀਲੈਂਡ, ਕੋਈ ਆਸਟ੍ਰੇਲੀਆ ਤੋਂ। ਆ ਦੇਖੋ ਚੀਜ਼ਾਂ ਚੈੱਕ ਕਰ ਲਓ, ਚਾਹੇ ਮਿਡਲ ਏਜ ਆ ਜਾਵੇ ਚਾਹੇ ਬਜ਼ੁਰਗ ਆ ਜਾਣ, ਸਾਡੇ ਕੋਲ ਚੀਜ਼ਾਂ ਹਰ ਇੱਕ ਲਈ ਬਹੁਤ ਸੋਹਣੀਆਂ ਸੋਹਣੀਆਂ। ਦੇਖੋ ਲਗਜ਼ਰੀ,
ਇਹ ਜਿੱਦਾਂ ਮੁੰਡੇ ਦੀ ਮਾਂ ਨੇ, ਕੁੜੀ ਦੀ ਮਾਂ ਨੇ ਪਿੰਕ ਸੂਟ ਪਾਣਾ ਹੁੰਦਾ ਜੀ ਸ਼ਗਨਾਂ ਤੇ, ਇਹੋ ਚੀਜ਼ਾਂ ਜੀ। ਲਓ ਜੀ, ਚੈੱਕ ਕਰੋ ਜੀ।
ਜਿਹੜੇ ਕਹਿੰਦੇ ਵੀ ਸਾਨੂੰ ਲਗਜ਼ਰੀ ਚੀਜ਼ਾਂ ਪਸੰਦ ਆ, ਲਗਜ਼ਰੀ ਗੱਡੀਆਂ ਪਸੰਦ ਆ, ਦੇਖੋ ਇਹ B M W Audi ਗੱਡੀਆਂ ਵਰਗੇ ਭਾਰੇ ਭਾਰੇ ਚੀਜ਼ਾਂ ਆ, ਹੈਵੀ ਹੈਵੀ ਚੀਜ਼ਾਂ, ਰੂਹ ਖੁਸ਼ ਹੋ ਜੂ। ਇੱਕ ਵੀ ਚੀਜ਼ ਤੁਸੀਂ ਦਿਖਾ ਦਿਓ ਜੇ ਇਹ 'ਚ ਨੁਕਸਦਾਰ ਹੋਵੇ, ਕੋਈ ਟਾਂਕਾ ਹੋਵੇ, ਕੋਈ ਧਾਗਾ ਹੋਵੇ ਜਾਂ ਕੁਛ ਹੋਵੇ। ਕਾਰੀਗਰ ਦੀਆਂ ਅੱਖਾਂ ਰਹਿ ਗਈਆਂ। ਸਾਡੇ ਬਹੁਤ ਜ਼ੋਰ ਲਾ ਕੇ ਦਰਸ਼ਕ ਕਹਿੰਦੇ ਸੀ ਬਈ ਸਾਨੂੰ ਚੀਜ਼ਾਂ ਵਧੀਆ ਦਿਖਾਓ, ਪੰਜ ਪੰਜ ਸੌ, ਸੱਤ ਸੱਤ ਸੌ, ਹਜ਼ਾਰ ਵਾਲੇ ਸੂਟ ਤਾਂ ਥਾਂ ਥਾਂ ਤੇ ਮਿਲ ਜਾਂਦੇ ਆ, ਪਰ ਆਹ ਚੀਜ਼ਾਂ ਦਿਖਾਓ। ਲਓ ਜੀ, ਤੁਹਾਨੂੰ ਪੰਜਾਬ ਦੇ ਖੁਫੀਆ ਟਿਕਾਣੇ ਤੇ ਲਿਆਇਆ ਜਲੰਧਰ Crazy Boutique.
ਲਓ ਜੀ, ਚੈੱਕ ਕਰੋ ਜੀ, ਅੱਜ ਤਾਂ ਭੈਣਾਂ ਨੇ ਕਈਆਂ ਨੇ ਡਾਰਕ ਰੰਗ ਪਾਣੇ ਆ ਜੀ, ਕੁੜੀ ਦੀ ਭੈਣ ਨੇ ਪਾਣਾ ਵਾ, ਕੁੜੀ ਦੀ ਸਹੇਲੀ ਨੇ ਪਾਣਾ ਵਾ, ਇਹ ਉਹ ਚੀਜ਼ਾਂ ਵਾ ਜੀ। ਲਓ ਜੀ, ਸਾਰੇ ਚੈੱਕ ਕਰੋ ਜੀ, ਸਾਰੇ ਪਰੋਏ ਹੋਏ ਕੰਮ ਆ ਜੀ ਸਾਰੇ।
ਦੇਖੋ ਜੀ, ਇੱਕ ਵਾਰੀ ਤੁਸੀਂ ਆਉਣਾ ਆ, ਇੱਥੇ ਲੋਕ ਗਰੁੱਪ ਬਣਾ ਬਣਾ ਕੇ ਆਉਂਦੇ ਆ, ਲੋਕ ਪੰਜਾਬ ਤੋਂ ਆਉਂਦੇ ਆ, ਹਰਿਆਣੇ ਤੋਂ ਆਉਂਦੇ ਆ, ਜੰਮੂ ਤੋਂ ਆਉਂਦੇ ਆ, ਅਮਰੀਕਾ ਤੋਂ ਆਉਂਦੇ ਆ, ਕੈਨੇਡਾ ਤੋਂ ਆਉਂਦੇ ਆ। ਕਹਿੰਦੇ ਵੀ ਜੀ ਇੱਕ ਵਾਰੀ ਸਿੰਗਲ ਸੂਟ ਲੈ ਕੇ ਚੱਲ ਗਿਆ ਇੱਥੋਂ ਤੇ ਮੁੜ ਕੇ ਪਰਿਵਾਰਾਂ ਦੇ ਪਰਿਵਾਰ ਆਉਂਦੇ ਆ। ਫਰਵਰੀ ਮਹੀਨੇ 'ਚ ਕਹਿੰਦੇ ਵਿਆਹ ਬਹੁਤ ਐਤਕੀ, ਜਨਵਰੀ 'ਚ, ਮਾਰਚ 'ਚ। ਸੋ ਤੁਸੀਂ ਆ ਜਾਓ, ਫਾਇਦੇ ਬਹੁਤ ਸਾਰੇ ਹੋਣੇ ਆ। ਜਿਹੜੇ ਤੁਸੀਂ ਇਦਾਂ ਦੇ ਨਾ ਭਾਰੇ ਭਾਰੇ ਸੂਟਾਂ ਦਾ ਬਿੱਲ ਬਣਾ ਲੈਂਦੇ ਹੋ ਬਾਜ਼ਾਰਾਂ 'ਚ ਜਾ ਕੇ ਦੋ ਦੋ ਲੱਖ ਰੁਪਇਆ ਦਾਜ ਵੇਟ ਦਾ, ਇੱਥੇ ਅੱਸੀ ਹਜ਼ਾਰ, ਪਚਾਸੀ ਹਜ਼ਾਰ, ਨੱਬੇ ਹਜ਼ਾਰ ਰੁਪਏ ਦੇ ਮਤਲਬ ਇੱਕ ਇੱਕ ਲੱਖ ਰੁਪਇਆ ਤੁਹਾਡਾ ਬਚਾ ਕੇ ਭੇਜਾਂਗੇ ਭਾਰੇ ਸੂਟਾਂ ਦੇ ਵਿੱਚ ਅਸੀਂ।
ਲੋ ਜੀ, ਆ ਕੁੜੀ ਦੀ, ਮੁੰਡੇ ਦੀ ਦਾਦੀ ਲਈ ਵੀ ਸੂਟ ਦਿਖਾਣੇ ਆਪਾਂ।
ਦੇਖੋ ਜੀ, ਭਾਵੇਂ ਤਾਂ ਮੁੰਡੇ ਦੀ ਦਾਦੀ ਆ ਜਾਵੇ, ਭਾਵੇਂ ਮੁੰਡੇ ਦੀ ਨਾਨੀ ਜੀ ਆ ਜਾਣ, ਆ ਚੀਜ਼ਾਂ ਦੇਖੋ। ਮੈਂ ਕਿਹਾ ਦਾਦੀ ਨਾਨੀ ਦੀ ਵੀ ਟੌਰਾਂ ਕੱਢਾਂਗੇ ਯਾਰ, ਉਹ ਵੀ ਐਕਟਰੀਆਂ ਨਾਲੋਂ ਯਾਰ ਮਾਤ ਪਾਉਣਗੇ। ਲੱਗੂਗੀ ਵੀ ਸਾਡੀ ਨੱਬੇ ਸਾਲ ਦੀ ਬੇਬੇ ਵੀ ਅੱਜ ਤੀਹ ਸਾਲ ਦੀ ਲੱਗ ਰਹੀ ਆ। ਮਤਲਬ ਸੂਟਾਂ ਦੇ ਵਿੱਚ ਕਮਾਲ ਇੰਨਾ ਕ੍ਰੇਜ਼ੀ ਬੁਟੀਕ ਦਾ। ਦੇਖੋ ਤੁਸੀਂ,
ਲਓ ਜੀ ਲਓ, ਸਾਰੇ ਫੁੱਲ ਫਰੰਟ ਜਰਕਨ ਕਢਾਈਆਂ, ਲਹਿੰਗਿਆਂ ਵਾਲੇ ਕੰਮ ਸਾਰੇ ਹੱਥ ਦੇ।
ਦੇਖੋ ਸਾਡੀ ਵੀਡੀਓ ਲੰਬੀ ਹੋ ਜਾਂਦੀ ਆ, ਨਹੀਂ ਤਾਂ ਇੱਥੇ ਦਾ ਸਮੁੰਦਰ ਆ ਸੂਟਾਂ ਦਾ। ਜਿੰਨੀ ਵੈਰਾਈਟੀ ਇੱਥੇ ਆ ਨਾ, ਜੋ ਚੀਜ਼ਾਂ ਇੱਥੇ ਆ ਉਹ ਮਿਲਣੀਆਂ ਹੀ ਨਹੀਂ ਕਿਤੇ ਤੁਹਾਨੂੰ।
ਆ ਲਓ ਜੀ।
ਪਰ ਭਾਜੀ ਮੈਨੂੰ ਇਹ ਦੱਸੋ ਵੀ ਤੁਸੀਂ ਡਿਜ਼ਾਈਨਰ ਜਿਹੜੇ ਡਿਜ਼ਾਈਨ ਬਣਾਉਂਦੇ ਹੋ ਕਿੱਥੋਂ ਲੈ ਕੇ ਆਉਂਦੇ? ਕਮਾਲ ਦੀ ਚੀਜ਼ਾਂ ਆ।
ਭਾਜੀ, ਪਹਿਲੀ ਗੱਲ ਤਾਂ ਮੈਂ ਆਪ ਖੁਦ ਡਿਜ਼ਾਈਨਿੰਗ ਦਾ ਕੋਰਸ ਕੀਤਾ ਹੋਇਆ। ਕੋਈ ਸਾਨੂੰ ਉਹ ਵੀ ਚੀਜ਼ਾਂ ਹੈਗੀਆਂ ਤੇ ਕੋਈ ਸਾਨੂੰ ਤਾਂ ਦਰਸ਼ਕਾਂ ਦਾ ਜਿਹੜਾ ਪਿਆਰ ਮਿਲਿਆ ਤੁਹਾਡੀ ਵੀਡੀਓ ਦੇਖ ਕੇ।
ਅੱਛਾ, ਕਿਸੇ ਕੋਲ ਜਾਣ ਦੀ ਲੋੜ ਨਹੀਂ, ਆਪਣੀ ਪਸੰਦ ਦੀ।
ਨਾ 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 ਨਾ, ਆਪ ਆਪ ਡਿਜ਼ਾਈਨ ਕਰੀਦਾ ਹੈਗਾ ਜੀ। ਕੁਛ ਸਾਡੀ ਡਿਜ਼ਾਈਨਿੰਗ ਤੇ ਕੁਛ ਤੁਹਾਡਾ ਪਿਆਰ ਜੀ, ਜਿਹੜਾ ਲੋਕੀ ਸਾਨੂੰ ਇੰਨਾ ਦੇ ਰਹੇ ਆ। ਸਾਰੀਆਂ ਲੇਟੈਸਟ ਡਿਜ਼ਾਈਨਿੰਗਾਂ ਹੋ ਗਈਆਂ, ਲੇਟੈਸਟ ਕੱਪੜੇ ਹੋਊਗੇ ਜੀ, ਲੇਟੈਸਟ। ਦੇਖੋ, ਕਈ ਜਿੱਦਾਂ ਕਹਿੰਦੇ ਸਾਨੂੰ ਮਲਟੀ ਕੰਮ ਚਾਹੀਦਾ, ਸਾਨੂੰ ਸਿੰਗਲ ਕੰਮ ਨਹੀਂ ਚਾਹੀਦਾ, ਫਿਰ ਉਹਨੂੰ ਆਹ ਚੀਜ਼ਾਂ ਚਾਹੀਦੀਆਂ ਮਲਟੀ ਕੰਮ ਜੀ। ਕੋਈ ਸਾਨੂੰ ਕਹਿੰਦਾ ਜੀ ਵਾਈਟ ਸਪੈਸ਼ਲ ਚਾਹੀਦਾ ਜੀ। ਕੋਈ ਅੱਜ ਕੱਲ੍ਹ ਵਾਈਟ ਸੂਟ ਤੇ ਇੰਨੇ ਹੈਵੀ ਸੂਟ ਨਹੀਂ ਮਿਲਦਾ, ਸਾਡੇ ਕੋਲ ਵਾਈਟ ਸੂਟ ਵੀ ਮਿਲ ਜੂਗੇ ਹੈਵੀ ਹੈਵੀ ਜੀ।
ਦੇਖੋ, ਕੋਈ ਕਹਿੰਦੇ ਵੈਡਿੰਗ ਲਹਿੰਗੇ ਸਾਨੂੰ ਚਾਹੀਦੇ ਤੇ ਪਾਰਟੀ ਵੇਅਰ ਲਹਿੰਗੇ ਵੀ ਕਈਆਂ ਨੂੰ ਚਾਹੀਦੇ। ਦੇਖੋ ਪਾਰਟੀ ਵੇਅਰ ਲਹਿੰਗੇ ਉੱਤੇ ਜਾਣ ਆ। ਦੇਖੋ ਮਦਰ ਐਂਡ ਡਾਟਰ, ਜਿੱਦਾਂ ਦੀ ਧੀ ਆ ਉਦਾਂ ਦੀ ਮਾਂ, ਮਤਲਬ ਮਦਰ ਡਾਟਰ ਲਈ ਬਹੁਤ ਸੋਹਣੇ ਸੋਹਣੇ ਸਾਡੇ ਕੋਲ ਕੰਬੀਨੇਸ਼ਨ ਆ। ਆ ਤੁਸੀਂ ਚੈੱਕ ਕਰ ਲਓ, ਸ਼ਰਾਰੇ ਸੂਟ ਚੈੱਕ ਕਰ ਲਓ, ਯੈਲੋ ਦੇਖੋ ਸਲਵਾਰ ਸੂਟ। ਸਲੌਣੀ ਮੈਂ ਤੁਹਾਨੂੰ ਚੈਲੰਜ ਕਰਦਾ, ਜੇ ਡੰਮੀ ਤੇ ਲੱਗਾ ਸੂਟ ਇਦਾਂ ਦਾ ਤੁਹਾਨੂੰ ਕੋਈ ਪੈਂਹਠ ਸੱਤ ਹਜ਼ਾਰ ਤੋਂ ਘੱਟ ਦੇ ਦੇਵੇ, ਪਰ ਕ੍ਰੇਜ਼ੀ ਬੁਟੀਕ ਤੇ ਆ ਜਾਓ, ਸੱਤ ਸੱਤ ਹਜ਼ਾਰ ਵਾਲੇ ਪੀਸ ਲੈ ਜਾਓ ਪੈਂਤੀ ਪੈਂਤੀ ਸੌ ਦੇ ਵਿੱਚ। ਆਹ ਦੇਖੋ ਕਲਰ ਲਾਈਟ ਲੈ ਜਾਓ ਜਾਂ ਡਾਰਕ ਲੈ ਜਾਓ, ਮਿੱਠੇ ਮਿੱਠੇ ਰੰਗ, ਮਿੱਠੀਆਂ ਮਿੱਠੀਆਂ ਚੀਜ਼ਾਂ, ਤੁਸੀਂ ਆ ਜਾਓ। ਦੇਖੋ ਉੱਪਰ ਸ਼ਰਟ ਤੇ ਕਿੰਨਾ ਹੈਵੀ ਕੰਮ ਆ, ਥੱਲੇ ਦੇਖੋ ਤੁਸੀਂ ਸਲਵਾਰ ਤੇ ਕੰਮ। ਮਤਲਬ ਇਦਾਂ ਦੇ ਆਰਟੀਕਲ ਜੇ ਤੁਸੀਂ ਲੈਣੇ ਆ ਤਾਂ ਸਿਰਫ ਤੇ ਸਿਰਫ ਤੁਹਾਨੂੰ ਆਉਣਾ ਪੈਣਾ ਜੀ ਜਲੰਧਰ ਕ੍ਰੇਜ਼ੀ ਬੁਟੀਕ ਤੇ। ਸਰ ਧੋਤੀ ਸਲਵਾਰ ਆ ਜੀ, ਇਹ ਕੀ ਡਿਜ਼ਾਈਨ?
ਹਾਂਜੀ ਹਾਂਜੀ, ਧੋਤੀ ਸਲਵਾਰ ਹੈ, ਸਾਰਾ ਹੈਂਡ ਵਰਕ ਕੀਤਾ ਹੋਇਆ ਜੀ। ਸਾਡੀ ਦੁਕਾਨ ਤੇ ਸਪੈਸ਼ਲ ਡਿਜ਼ਾਈਨ ਆ ਜੀ ਇਹ।
ਹੂੰ ਇਹਦੇ ਵਿੱਚ ਰੰਗ ਹਰੇਕ 'ਚ ਮਿਲ ਜਾਣੇ ਆ।
ਹਾਂਜੀ ਹਾਂਜੀ, ਹਰ ਤਰ੍ਹਾਂ ਦੇ ਰੰਗ ਮਿਲ ਜੂਗੇ, ਹਰ ਤਰ੍ਹਾਂ ਡਿਜ਼ਾਈਨਿੰਗ।
ਅੱਛਾ, ਇੱਧਰ ਵੀ ਤੁਸੀਂ ਮਾਰੋ, ਕੋਈ ਫਰਕਾਬਾਦੀ, ਕੋਈ ਵੈਲਵਟ ਦੇ ਸੂਟ, ਕੋਈ ਹਰ ਮਤਲਬ ਹਰ ਇੱਕ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣਾ। ਸੋ ਮੈਨੂੰ ਉਮੀਦ ਆ ਵੀ ਜਿਹੜੀ ਤੁਹਾਨੂੰ ਅੱਜ ਵੈਰਾਈਟੀ ਦਿਖਾਈ ਆ ਤੁਸੀਂ ਬਾਹਲੇ ਖੁਸ਼ ਹੋਏ ਹੋਣੇ ਆ। ਇਹ ਫੈਮਿਲੀ ਕੰਪਲੀਟ ਸ਼ੋਰੂਮ ਆ, ਮਤਲਬ ਛੋਟੇ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਉੱਪਰਲੀ ਹਰ ਇੱਕ ਤਰ੍ਹਾਂ ਦੀ ਉਮਰ ਦੀ ਲਈ, ਕੁੜੀਆਂ ਲਈ, ਲੇਡੀਜ਼ ਲਈ, ਸਾਰਿਆਂ ਲਈ ਇੱਥੇ ਕੱਪੜੇ ਮਿਲ ਜਾਣੇ ਆ। ਸਾਡੇ ਕੋਲ ਤਾਂ ਵੈਸੇ ਛੇ ਸੱਤ ਸੌ ਤੋਂ ਸੂਟ ਸ਼ੁਰੂ ਹੋ ਜਾਂਦਾ, ਪਰ ਸਾਡੇ ਕੋਲ ਤਾਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਵਾਲੇ ਸੂਟ ਵੀ ਹੈਗੇ ਆ। ਜਿਹੜਾ ਸੂਟ ਤੁਹਾਨੂੰ ਬਾਜ਼ਾਰ 'ਚ ਦਸ ਹਜ਼ਾਰ ਦਾ ਮਿਲਣਾ, ਸਿੱਧਾ ਸਾਫ ਕ੍ਰੇਜ਼ੀ ਬੁਟੀਕ ਤੇ ਪੱਚੀ ਸੌ ਦਾ ਮਿਲਣਾ। ਜਿਹੜਾ ਪੰਦਰਾਂ ਹਜ਼ਾਰ ਦਾ ਮਿਲਣਾ, ਇੱਥੇ ਪੰਜ ਹਜ਼ਾਰ ਦਾ ਮਿਲਣਾ। ਜਿਹੜਾ ਵੀਹ ਹਜ਼ਾਰ ਦਾ ਮਿਲਣਾ, ਇੱਥੇ ਅੱਠ ਸਾਢੇ ਅੱਠ ਹਜ਼ਾਰ ਦਾ ਮਿਲਣਾ। ਫਾਇਦੇ ਬਹੁਤ ਸਾਰੇ ਆ, ਛੇਤੀ ਪਹੁੰਚ ਜਾਓ, ਨੰਬਰ ਸਕਰੀਨ ਤੇ ਆ। ਆਉਣਾ ਤੁਸੀਂ ਜਲੰਧਰ ਸ਼ਹਿਰ ਆ, ਰੈਣਕ ਬਾਜ਼ਾਰ 'ਚ ਆਉਣਾ, ਕ੍ਰੇਜ਼ੀ ਬੁਟੀਕ ਸ਼ੋਰੂਮ ਤੇ ਆਉਣਾ। ਤੁਸੀਂ ਕੋਈ ਜਾਣਕਾਰੀ ਲੈਣੀ ਤੇ ਇੱਥੇ ਫੋਨ ਕਰ ਲਿਓ, ਤੁਹਾਡੀ ਪੂਰੀ ਹੈਲਪ ਕੀਤੀ ਜਾਊਗੀ। ਆਨਲਾਈਨ ਸ਼ਾਪਿੰਗ ਕਰਨੀ ਹੈ ਤੇ ਵੀਡੀਓ ਕਾਲ ਦੀ ਸਰਵਿਸ ਸਾਡੇ ਕੋਲ ਹੈਗੀ ਆ, ਵਰਲਡ ਵਾਈਡ ਸ਼ਿਪਿੰਗ ਦੀ ਸਰਵਿਸ ਹੈਗੀ, ਜਿੱਥੇ ਤੁਸੀਂ ਕਹੋਗੇ ਉੱਥੇ ਅਸੀਂ ਤੁਹਾਡੇ ਸੂਟ ਪਹੁੰਚਾ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਜਲੰਧਰ।